ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਊਧਮ ਸਿੰਘ ਜੀ ਦੇ ਬਲੀਦਾਨ ਦਿਵਸ ਨੂੰ ਸਮਰਪਿਤ ਪਿੰਡ ਈਸੜੂ ਵਿਖੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਲੱਖੀ ਮੋਟਰਜ਼ ਪਿੰਡ ਈਸੜੂ ਵਿਖੇ ਵਿਸ਼ਾਲ ਖੂਨਦਾਨ ਕੈਂਪ ਇਕੱਤੀ ਜੁਲਾਈ ਦਿਨ ਬੁੱਧਵਾਰ ਨੂੰ ਲਗਾਇਆ ਜਾ ਰਿਹਾ ਹੈ। ਤੇ ਵੀਰ ਦੇਖੋ ਕਿਵੇਂ ਪੋਸਟਰ ਤੇ ਫੋਟੋਆਂ ਲੱਗੀਆਂ ਹੋਈਆਂ ਹਨ, ਵੀਰ ਸਾਥ ਦੇ ਰਹੇ ਹਨ, ਬਹੁਤ ਇਲਾਕਾ ਨਿਵਾਸੀ ਸਹਿਯੋਗ ਦੇ ਰਹੇ ਹਨ, ਕਿਉਂਕਿ ਵੀਰ ਹਰ ਸਾਲ ਇੱਥੇ ਬ੍ਰੈਡ ਪਕੌੜਿਆਂ ਦਾ ਲੰਗਰ ਲਗਾਉਂਦਾ ਹੈ। ਇਸ ਵਾਰ ਵੀ ਬ੍ਰੈਡ ਪਕੌੜਿਆਂ ਦਾ ਲੰਗਰ ਲਗਾਇਆ ਜਾਵੇਗਾ ਤੇ ਵਾਤਾਵਰਨ ਨੂੰ ਜੋ ਸਮੇਂ ਦੀ ਮੁੱਖ ਲੋੜ ਹੈ, ਉਸ ਨੂੰ ਸੰਭਾਲਣ ਲਈ ਬੂਟਿਆਂ ਦਾ ਲੰਗਰ ਲਗਾਇਆ ਜਾਵੇਗਾ, ਜੋ ਬੂਟੇ ਖੂਨਦਾਨੀਆਂ ਨੂੰ ਵੀ ਦਿੱਤੇ ਜਾਣਗੇ। ਉਸ ਉਪਰੰਤ ਜੋ ਇਸ ਖੂਨਦਾਨ ਕੈਂਪ 'ਤੇ ਆਉਣਗੇ ਵੀਰ, ਸੰਗਤ ਆਵੇਗੀ, ਉਹਨਾਂ ਨੂੰ ਵੀ ਵਾਤਾਵਰਨ ਨੂੰ ਬਚਾਉਣ ਲਈ ਬੂਟੇ ਦਿੱਤੇ ਜਾਣਗੇ। ਤੇ ਜੋ ਵੀ ਬੂਟੇ ਲਿਜਾਣਾ ਚਾਹੁੰਦੇ ਹਨ, ਈਸੜੂ ਲੱਖੀ ਮੋਟਰ 'ਤੇ ਬੁੱਧਵਾਰ ਨੂੰ ਇਸ ਖੂਨਦਾਨ ਕੈਂਪ 'ਤੇ ਪਹੁੰਚ ਕੇ ਬੂਟੇ ਲਿਜਾ ਕੇ ਆਪੋ ਆਪਣੀਆਂ ਮੋਟਰਾਂ 'ਤੇ ਲਾ ਸਕਦੇ ਹੋ, ਆਪਣੇ ਘਰੇ ਲਾ ਸਕਦੇ ਹੋ। ਲੱਖੀ ਮੋਟਰਜ਼ ਈਸੜੂ ਦਾ ਬਹੁਤ ਵਧੀਆ ਉਪਰਾਲਾ ਹੈ ਇਹ, ਤੇ ਵੀਰ ਦੇ ਵਿੱਚ ਊਧਮ ਸਿੰਘ ਨੂੰ ਸੋਚ ਵੀਰ ਵਿੱਚ ਕੁੱਟ-ਕੁੱਟ ਕੇ ਭਰੀ ਹੋਈ ਹੈ।
ਇਕੱਤੀ ਅਗਸਤ ਦਿਨ ਕੀ ਆ ਉਦੋਂ?
ਲੱਖੀ ਮੋਟਰਜ਼ ਵੀਰ ਇਹ ਊਧਮ ਸਿੰਘ ਦੀ ਯਾਦ ਬਣਾ ਕੇ ਬੂਟਿਆਂ ਦਾ ਲੰਗਰ ਲਗਾ ਕੇ, ਦੇਖੋ ਬੂਟੇ ਤੁਸੀਂ ਦੇਖ ਸਕਦੇ ਹੋ, ਵਧੀਆ ਬੂਟੇ ਲੈ ਕੇ ਆਇਆ ਵੀਰ ਆਪਣੇ ਕੋਲੋਂ ਤੇ ਵਧੀਆ ਤਿੰਨ ਸੌ ਦੇ ਕਰੀਬ ਬੂਟਾ ਹੈ, ਤਿੰਨ ਸੌ ਦੇ ਕਰੀਬ ਬੂਟਾ ਵੰਡ ਦਿੱਤਾ ਜਾਵੇਗਾ ਤੇ ਬੂਟੇ ਉਸ ਦਿਨ ਲਗਾਵਾਂਗੇ ਵੀ।
ਇਕੱਤੀ ਅਗਸਤ ਦਿਨ ਬੁੱਧਵਾਰ, ਦਸ ਵਜੇ ਤੋਂ ਲੈ ਕੇ ਸ਼ਾਮ ਨੂੰ ਚਾਰ ਵਜੇ ਤੱਕ ਸ਼ਰਧਾਂਜਲੀ ਸਮਾਰੋਹ ਚੱਲੇਗਾ। ਖੂਨਦਾਨ ਕੈਂਪ।
ਸਾਡੇ ਨਾਲ ਰਾਮਚੰਦ ਜੀ ਇਸਨਪੁਰ ਖੜ੍ਹੇ ਨੇ, ਉਹਨਾਂ ਦਾ ਲੜਕਾ ਲੱਖੀ ਮੋਟਰਜ਼ ਦਾ ਖੜ੍ਹਾ। ਇਸ ਤਰ੍ਹਾਂ ਪੂਰਾ ਇਲਾਕਾ ਹੀ ਇਸ ਵਿੱਚ ਸਹਿਯੋਗ ਦੇ ਰਿਹਾ ਹੈ ਤੇ ਲੱਖੀ ਮੋਟਰਜ਼ ਦਾ ਵਧੀਆ ਉਪਰਾਲਾ ਹੈ। ਵੱਧ ਤੋਂ ਵੱਧ।